ਮੈਂ ਜੀਵਨ ਫੌਜੀ ਆ ਜਿਹੜਾ ਇਸਲਾਮਾਬਾਦ ਥਾਣੇ ਹਮ ਗ੍ਰਨੇਡ ਹਮਲਾ ਹੋਇਆ, ਉਹਦੀ ਜ਼ਿੰਮੇਵਾਰੀ ਮੈਂ ਜੀਵਨ ਫੌਜੀ ਲੈਂਦਾ। ਇਹ ਪੁਲਿਸ ਦੀ ਮੰਨ ਲਓ ਜੋ ਪੁਲਿਸ ਨੇ ਸਾਡੇ ਨਾਲ ਧੱਕਾ ਕੀਤਾ, ਸਾਡੇ ਪਰਿਵਾਰਾਂ ਨਾਲ, ਜੋ ਹੁਣ ਤੱਕ ਕਰਨ ਦੀ ਆ, ਨਜਾਇਜ਼ ਲੋਕਾਂ ਦੇ ਪਰਚੇ ਪਾਈ ਜਾਂਦੀ, ਇਹ ਨੱਬੇ ਵਾਲਾ ਦੌਰ ਚਲਾਉਣ ਡਈ ਆ। ਇੱਕ ਪੁਲਿਸ ਨੇ ਜੇ ਨਰੈਣ ਸਿੰਘ ਚੌੜਾ ਸਾਡਾ ਬਾਪੂ ਹੀ, ਸਾਡੇ ਇਲਾਕੇ ਦਾ ਹੀ, ਤੇ ਇਹਨਾਂ ਕੀ ਕੀਤਾ ਵਾ ਕਿ ਜੇ ਉਹਨੇ ਗੋਲੀ ਚਲਾਈ ਆ ਸੁਖਬੀਰ ਬਾਦਲ ਤੇ, ਤੇ ਸੁਖਬੀਰ ਬਾਦਲ ਕਿੱਡਾ ਕੁ ਚੰਗਾ ਬੰਦਾ ਸੀ, ਜੇ ਗੋਲੀ ਚਲਾਈ ਆ ਤਾਂ ਉਹ 'ਤੇ ਬਣਦੀ ਕਾਰਵਾਈ ਕਰਦੇ। ਇੱਕ ਇਹਨਾਂ ਦੇ ਮੰਨ ਲਓ ਆਗੂ ਨੇ ਉਹਦੀ ਪੱਗ ਲਾਹਤੀ। ਜੋ ਪਹਿਲਾਂ ਹੋ ਗਿਆ ਸਾਨੂੰ ਨਹੀਂ ਪਤਾ, ਉਦੋਂ ਆਪਾਂ ਨਹੀਂ ਹੈਗੇ, ਪਰ ਹੁਣ ਆਪਾਂ ਹੈਗੇ ਆ। ਜਿਹੜਾ ਬੰਦਾ ਕਰੂਗਾ ਉਹ ਆਪਣਾ ਟੱਬਰ ਤੇ ਆਪਣੇ ਬੱਚੇ ਬਾਲ ਬੱਚੇ ਸਾਂਭ ਕੇ ਕਰੇ। ਹੁਣ ਆਪਾਂ ਇਹਨਾਂ ਤੱਕ ਨਹੀਂ, ਇਹਨਾਂ ਦੇ ਘਰਾਂ ਤੱਕ ਜਾਵਾਂਗੇ। ਜਿਹੜਾ ਬੰਦਾ ਪੱਗਾਂ ਨੂੰ ਲਾਊਗਾ, ਬਟ ਥੋੜ੍ਹਾ ਸੋਚ ਸਮਝ ਕੇ ਲਾਏ, ਕਿਉਂਕਿ ਹੁਣ ਆਪਾਂ ਬੈਠੇ ਹਾਂ। ਤੇ ਬਾਕੀ ਪੁਲਿਸ ਦਾ ਜਵਾਬ ਪੁਲਿਸ ਪਰਿਵਾਰ ਚੁੱਕੇਗੀ, ਜਿੰਨੇ ਪਰਿਵਾਰ ਚੁੱਕੇਗੀ ਆਪਾਂ ਉਨੇ ਥਾਣੇ ਡਾਵਾਂਗੇ। ਸਾਡੇ ਲਈ ਥਾਣਾ ਡਾਉਣਾ ਕੋਈ ਵੱਡੀ ਗੱਲ ਨਹੀਂ ਹੈਗੀ। ਬਾਕੀ ਥੋੜ੍ਹਾ ਜਿਹਾ ਧਿਆਨ ਨਾਲ ਪੁਲਿਸ ਵਾਲਿਆਂ ਨੂੰ, ਜੇ ਕਿਤੇ ਪਰਚਾ ਗਾਂਹ ਕੱਟਣ ਨਾ, ਆਪਾਂ ਸੱਤ ਸਾਲ ਫੌਜ ਦੀ ਨੌਕਰੀ ਕੀਤੀ ਆ ਤੇ ਕੋਈ ਗੱਲ ਨਹੀਂ, ਸਾਨੂੰ ਵੀ ਸਾਰਾ ਹੀ ਪਤਾ ਵਾ ਕਿ ਪੁਲਿਸ ਕਿਹੜੇ ਹਿਸਾਬ ਨਾਲ ਚੱਲਦੀ ਹੈ। ਜਿਹੜੇ ਹਿਸਾਬ ਨਾਲ ਪੁਲਿਸ ਚੱਲਦੀ ਆ, ਆਪਾਂ ਉਸੇ ਹਿਸਾਬ ਨਾਲ ਹੀ ਚੱਲਾਂਗੇ। ਇਹਨਾਂ ਮੇਰੀ ਨੌਕਰੀ ਛਡਾਈ, ਇਹਨਾਂ ਮੈਨੂੰ ਘਰੋਂ ਬੇਘਰ ਕੀਤਾ, ਮੇਰੇ ਘਰਦਿਆਂ ਤੇ ਮੇਰੇ ਸਾਰਿਆਂ ਤੇ ਪਰਚੇ ਕੀਤੇ। ਕੋਈ ਗੱਲ ਨਹੀਂ, ਪੁਲਿਸ ਨੂੰ ਕਹ ਤਗੜੇ ਹੋ ਜਾਓ, ਕੰਧਾਂ ਉੱਚੀਆਂ ਕਰਨਾ ਕੁਛ ਨਹੀਂ ਹੋਣਾ। ਜੇ ਕੰਧਾਂ ਉੱਚੀਆਂ ਕਰੋਗੇ ਤਾਂ ਆਪਾਂ ਉਨੀ ਜਾਨ ਨਾਲ ਤਾਂ ਸੁੱਟ ਲਾਂਗੇ। ਬਾਕੀ ਦੂਜੀ ਗੱਲ ਇੱਕ ਹੋਰ, ਕੰਧਾਂ ਉੱਚੀਆਂ ਕਰਨ ਨਾਲ ਕੁਛ ਨਹੀਂ ਹੋਣਾ। ਹੁਣ ਨਾਕਿਆਂ ਤੇ ਖਲੋਣਾ ਤੇ ਬੁਲਟ ਪ੍ਰੂਫ ਜੈਕਟਾਂ ਪਾ ਕੇ ਤੇ ਬੁਲਟ ਪ੍ਰੂਫ ਗੱਡੀਆਂ ਲੈ ਕੇ ਖਲੋਇਓ, ਤੇ ਚੀਜ਼ਾਂ ਇਸ ਹਿਸਾਬ ਨਾਲ ਤਾਮਾ ਜਾਮਾ ਲਾ ਕੇ ਖਲੋਇਓ ਵੀ ਜਿਹੜਾ ਗਰਨੇਡਾਂ ਤੋਂ ਬਚ ਜਾਓ। ਜੇ ਗਰਨੇਡਾਂ ਤੋਂ ਬਚ ਗਏ ਤਾਂ ਆਪਾਂ ਆਈਡੀਆ ਲਾਵਾਂਗੇ। ਤੇ ਪੁਲਿਸ ਅਫਸਰਾਂ ਨੂੰ ਇਹੋ ਗੱਲ ਹੈ, ਇਹ ਨਹੀਂ ਗੱਲ ਵੀ ਤੁਸੀਂ ਅੱਜ ਇੱਥੇ ਇਨਕਾਊਂਟਰ ਕਰੋਗੇ ਤੇ ਕੱਲ੍ਹ ਨੂੰ ਬਦਲੀ ਕਰਾ ਕੇ ਤੇ ਕਿਤੇ ਹੋਰ ਚੱਲ ਜਾਓਗੇ ਜਾਂ ਬਾਹਰ ਆ ਜਾਓਗੇ। ਜੇ ਬਾਹਰ ਆ ਜਾਓਗੇ ਤੇ ਬਾਹਰ ਵੀ ਭਜਾ ਭਜਾ ਮਾਰਾਂਗੇ। ਤੇ ਬਾਕੀ ਪੁਲਿਸ ਅਫ- ਪੁਲਿਸ ਅਫਸਰਾਂ ਨੂੰ ਗੋਲੀ ਦਾ ਜਵਾਬ ਗਰਨੇਡ ਨਾਲ ਦੇਵਾਂਗੇ ਆਪਾਂ, ਗੋਲੀ ਦਾ ਜਵਾਬ ਬੰਬ ਨਾਲ ਹੋਏਗਾ। ਬਾਕੀ ਕੋਈ ਗੱਲ ਨਹੀਂ, ਤਗੜੇ ਰਹੋ, ਛੇਤੀ ਮਿਲਦੇ ਆਂ ਫਿਰ ਦੋ ਚਾਰ ਦਿਨਾਂ 'ਚ, ਆਪਾਂ ਜ਼ਿਆਦਾ ਗੈਪ ਨਹੀਂ ਪਾਉਣਾ। ਤੇ ਹੁਣ ਆਪਾਂ ਹਮਲਾ ਵੀ ਇਹੋ ਜਿਹੀ ਥਾਂ ਤੇ ਕਰਾਂਗੇ ਕਿ ਪੁਲਿਸ ਵਾਲੇ ਅੱਡੀਆਂ ਚੁੱਕ ਚੁੱਕ ਵੇਖਣਗੇ ਵੀ ਸਾਡੇ ਥੱਲੋਂ ਕੁਰਸੀਆਂ ਹਿੱਲ ਕਿੱਦਾਂ ਗਈਆਂ ਨੇ। ਬਾਕੀ ਮੈਂ ਇੱਕ ਚੀਜ਼ ਹੋਰ ਦੱਸ ਦੇਣੀ ਚਾਹੁੰਦਾ ਵਾਂ ਕਿ ਇਹ ਮੇਰੀ ਪਰਸਨਲ ਲੜਾਈ ਆ ਤੇ ਇਹ ਮੈਂ ਖੁਦ ਲੜਾਂਗਾ, ਇਹਦੇ 'ਚ ਕਿਸੇ ਦਾ ਕੋਈ ਹੱਥ ਨਹੀਂ ਹੈਗਾ। ਇਹ ਜੋ ਕਰਾਇਆ ਮੈਂ ਕਰਾਇਆ, ਮੇਰੇ ਨਾਲ ਕਿਸੇ ਨੂੰ ਨਾ ਜੋੜਿਆ ਜਾਏ। ਮੈਂ ਅੱਜ ਹੀ ਹੁਣ ਵੀ ਇਹ ਚੀਜ਼ ਕਹਿ ਦੇਣੀ ਚਾਹੁੰਦਾ ਕਿ ਮੇਰੇ ਨਾਲ ਕਿਸੇ ਨੂੰ ਨਾ ਜੋੜਿਆ ਜਾਏ, ਜੋ ਕਰਾਇਆ ਮੈਂ ਇਕੱਲੇ ਨੇ ਕਰਾਇਆ ਕਰਾਇਆ ਵਾ। ਇੱਕ ਇਹਨਾਂ ਨਰੈਣ ਸਿੰਘ ਚੌੜੇ ਦੀ ਪੱਗ ਲਾਈ ਤੇ ਦੂਜਾ ਮੈਂ ਫੌਜ 'ਚ ਸੱਤ ਸਾਲ ਨੌਕਰੀ ਕੀਤੀ ਤੇ ਇਹਨਾਂ ਮੈਨੂੰ ਘਰਾਂ 'ਚ ਘਰ ਚੋਂ ਬੇਘਰ ਕੀਤਾ, ਅੱਤਵਾਦੀ ਦਾ ਵੀ ਕੇਸ ਪਾ ਕੇ ਮੇਰੇ ਤੇ।
ਕੀ ਨਾਂ ਕੀ ਤੁਹਾਡਾ?
ਮੇਰਾ ਜੀਵਨ ਫੌਜੀ ਨਾਮ ਆ। ਆਪਾਂ ਚਾਰ ਪੰਜ ਹਮਲੇ ਪਹਿਲਾਂ ਕਰਾ ਚੁੱਕੇ ਆ। ਅਜਨਾਲੇ ਜਿਹੜਾ ਆਰ ਡੀ ਐਕਸ ਲਾਇਆ ਉਹ ਵੀ ਆਪਾਂ ਲਵਾਇਆ ਸੀ। ਜਿਹੜਾ ਬਾਕੀ ਮਤਲਬ ਵੀ ਉੱਥੇ ਮਜੀਠੇ ਥਾਣੇ ਹਮਲਾ ਹੋਇਆ ਵਾ ਜਾਂ ਗੁਰਬਖਸ਼ ਨਗਰ ਚੌਂਕੀ ਗ੍ਰਨੇਡ ਸੁੱਟਿਆ, ਉਹ ਵੀ ਆਪਾਂ ਹੀ ਸੁੱਟਿਆ ਸੀ, ਉਹ ਵੀ ਮੈਂ ਹੀ ਸੁੱਟਿਆ ਸੀ।
ਅੱਛਾ,
ਤੇ ਜਿਹੜਾ ਹੁਣ ਅੱਜ ਅੱਧਾ ਘੰਟਾ ਪਹਿਲਾਂ ਗ੍ਰਨੇਡ ਡਿੱਗਾ ਵਾ, ਉਹਦੀ ਜ਼ਿੰਮੇਵਾਰੀ ਵੀ ਮੈਂ ਹੀ ਲੈਂਦਾ।
ਓਕੇ। ਗੱਲ
ਇੱਕ ਨਰੈਣ ਸਿੰਘ ਚੌੜਾ ਮੇਰੇ ਇੱਕ ਨਰੈਣ ਸਿੰਘ ਚੌੜਾ ਮੈਂ ਵੀ ਡੇਰੇ ਲਾਗੇ ਦਾ, ਤੇ ਨਰੈਣ ਸਿੰਘ ਚੌੜਾ ਬਾਪੂ ਸਾਡੇ ਇਲਾਕੇ ਦਾ ਹੀ। ਇਹਨਾਂ ਸ਼ਰੇਆਮ ਪੱਗ ਲਾਈ ਦਰਬਾਰ ਸਾਹਿਬ ਦੇ ਵਿੱਚ, ਤੇ ਇਹਨਾਂ ਦਾ ਹੱਕ ਨਹੀਂ ਹੈਗਾ ਕਿਸੇ ਦੀ ਪੱਗ ਲਾਉਣ ਦਾ। ਜੇ ਬੰਦੇ ਨੇ ਕੁਛ ਕੀਤਾ ਸੀ, ਇਹਨਾਂ ਦਾ ਫਰਜ਼ ਬਣਦਾ ਸੀ ਕਾਨੂੰਨੀ ਕਾਰਵਾਈ ਕਰਨ ਦਾ।
ਹੂੰ ਨਹੀਂ, ਵੇਖੋ, ਉਸ ਬੰਦੇ ਦੇ ਉੱਤੇ ਜਥੇਬੰਦੀਆਂ ਨੇ ਕਾਰਵਾਈ ਕੀਤੀ ਆ ਜਾਂ ਉਸ ਬੰਦੇ ਦੁਆਲੇ ਹੋਇਆ ਜਾ ਸਕਦਾ ਵਾ, ਤੇ ਇਸ ਤਰ੍ਹਾਂ ਇਹ ਚੌਂਕੀਆਂ ਤੇ ਹਮਲੇ ਕਰਨ ਨਾਲ।
ਨਾ ਭਾਜੀ, ਮੈਂ ਭਾਜੀ ਮੈਨੂੰ।
ਹੂੰ।
ਇਹ ਬਸ ਸਿਰਫ ਇੱਕ ਪੁਲਿਸ ਨੂੰ ਟ੍ਰੇਲਰ ਦਿੱਤਾ ਵਾ। ਹੁਣ ਜਿਹੜੇ ਬੰਦੇ ਨੇ ਪੱਗ ਲਾਈ ਆ, ਹੁਣ ਆਪਾਂ ਉਹਦੇ ਮਗਰ ਹੋਵਾਂਗੇ ਵੀ ਆਪਣੇ ਹੁਣ ਪਰਿਵਾਰ ਸੇਫ ਕਰਦੇ।
ਹੂੰ।
ਜੇ ਸਾਡੇ ਬਾਪੂਆਂ ਦੀਆਂ ਪੱਗਾਂ ਲਾਉਣਗੇ ਤੇ ਆਪਾਂ ਇਦਾਂ ਹੀ ਕਰਾਂਗੇ, ਆਪਾਂ ਕਿਸੇ ਦਾ ਪਰਿਵਾਰ ਨਹੀਂ ਬਖਸ਼ਾਂਗੇ।
ਨਹੀਂ, ਚ- ਚਲੋ ਪਤਾ ਕੀ, ਮੈਂ ਇੱਕ ਬੇਨਤੀ ਕਰਨ ਲੱਗਾ ਵਾਂ ਜੀਵਨ ਸਿੰਘ ਜੀ, ਭਈ ਇਹ ਸਾਰਾ ਦੌਰ ਆਪਣੇ ਅੱਖਾਂ ਨਾਲ ਵੇਖਿਆ, ਭਾਈ ਨਰਾਇਣ ਸਿੰਘ ਚੌੜੇ ਹੋਣਾ ਵੀ ਵੇਖਿਆ, ਅਸੀਂ ਵੀ ਵੇਖਿਆ, ਪਰ ਅਸੀਂ ਕਹਿੰਦੇ ਹਾਂ ਵੀ ਤੁਸੀਂ ਆਪਣੇ ਜਜ਼ਬਾਤਾਂ 'ਤੇ ਕਾਬੂ ਰੱਖੋ।
ਹਾਂਜੀ। ਭਾਈ
ਸਮਾਂ ਆਉਣ ਦੇ ਉੱਤੇ ਬੜੇ ਹੋਰ ਢੰਗ ਤਰੀਕੇ ਨੇ ਅਤੇ ਤੁਸੀਂ ਆਪਣੇ ਆਪ ਨੂੰ ਵੀ ਜੋਖਮ 'ਚ ਪਾ ਰਹੇ ਹੋ ਅਤੇ ਅੱਗੇ ਨਿਰਦੋਸ਼ ਬੰਦਾ।
ਨਹੀਂ ਭਾਈ, ਆਪਾਂ ਫੌਜ ਦੀਆਂ ਨੌਕਰੀਆਂ ਛੱਡ ਕੇ ਬਾਹਰ ਗਏ ਆ।
ਹਾਂਜੀ।
ਮੇਰਾ ਮੇਰੀ ਗੱਲ ਸੁਣੋ, ਮੇਰੇ ਨਾਲ ਕੀ ਧੱਕਾ ਹੋ ਗਿਆ?
ਹੂੰ।
ਮੇਰੀ ਮਾਤਾ ਇਹਨਾਂ ਜੇਲ੍ਹ 'ਚ ਸੁੱਟੀ, ਮੇਰੀ ਮਾਸੀ ਸੁੱਟੀ, ਮੇਰਾ ਮਾਸੜ ਸੁੱਟਿਆ, ਸਾਰੇ ਟੱਬਰ ਦੇ ਪਰਚੇ ਕਰਕੇ ਜੇਲ੍ਹ 'ਚ ਸੁੱਟੇ, ਮੇਰਾ ਕੁਛ ਨਹੀਂ ਬਚਿਆ ਤੇ ਮੈਂ ਰਹਿਣ ਇਹਨਾਂ ਦਾ ਵੀ ਨਹੀਂ ਦੇਣਾ।
ਨਹੀਂ ਚਲੋ ਉਹਦੇ ਲਈ ਹੁੰਦਾ ਵਾ ਵੀ ਜਿੱਦਾਂ ਕ- ਕਾਨੂੰਨਨ ਤੌਰ 'ਤੇ ਵੀ ਤੁਸੀਂ ਪੈਰਵਾਈ ਕਰ ਸਕਦੇ ਹੋ। ਹਾਂ।
ਭਾਈ ਕਾਨੂੰਨ ਤੌਰ ਤੇ ਕੀ ਕਾਰਵਾਈ ਕਰੀਏ? ਮੈਂ ਫੌਜ 'ਚ ਬੈਠਾ, ਮੇਰੇ ਤੇ ਮਤਲਬ ਮੈਨੂੰ ਸੱਤ ਸਾਲ ਹੋ ਗਏ ਸੀ, ਮਤਲਬ ਮੈਨੂੰ ਨੌ ਮਹੀਨੇ ਹੋ ਗਏ ਛੁੱਟੀ ਨਹੀਂ ਕੱਟੀ, ਤੇ ਮੇਰੇ ਤੇ ਆਉਂਦਿਆਂ ਇਹਨਾਂ ਅੱਤਵਾਦੀ ਦਾ ਪਰਚਾ ਪਾ ਦਿੱਤਾ। ਕਿ ਮੈਂ ਭਾਈ ਅੰਮ੍ਰਿਤਪਾਲ ਨਾਲ ਇੱਕ ਫੋਟੋ ਖਿਚਾਈ, ਉਹ ਮਾੜੀ ਗੱਲ ਆ?
ਹੂੰ। ਤੇ ਤੁ- ਤੁਹਾਡਾ ਪਹਿਲਾ ਪਰਚਾ ਕਿਹੜੇ ਥਾਣੇ, ਡੇਰਾ ਬਾਬਾ ਨਾਨਕ 'ਚ ਹੋਇਆ ਸੀ?
ਬਾਕੀ ਚਲੋ ਕੋਈ ਨਹੀਂ। ਮੇਰੇ ਡੇਰਾ ਬਾਬਾ ਨਾਨਕ 'ਚ ਪਰਚੇ ਬਹੁਤ ਨੇ, ਮੇਰੇ ਤੇ ਕਤਲ ਦੇ ਪਰਚੇ ਵੀ ਆ ਡੇਰਾ ਬਾਬਾ ਨਾਨਕ 'ਚ ਸਾਰੇ। ਮੇਰੇ ਤੋਂ ਪਹਿਲਾ ਪਰਚਾ ਡੇਰਾ ਬਾਬਾ ਨਾਨਕ 'ਚ ਹੋਇਆ ਸੀ ਤੇ ਮੇਰੇ ਘਰਦਿਆਂ ਦੇ ਵੀ ਡੇਰਾ ਬਾਬਾ ਨਾਨਕ ਥਾਣੇ ਨੇ ਕੀਤਾ।
ਓਕੇ।
ਹਾਂਜੀ, ਮੈਂ ਤੁਹਾਨੂੰ ਪੋਸਟ ਸੈਂਡ ਕੀਤੀ ਸਾਰੀ।
ਓਕੇ ਓਕੇ, ਚਲੋ ਕੋਈ ਨਹੀਂ, ਮੈਂ ਆਪਣੇ ਚੈਨਲ ਦੇ ਉੱਤੇ ਗੱਲ ਜਿਹੜੀ ਆ ਆਪਾਂ ਕਰਦੇ ਹਾਂ।